ਪੰਜਾਬੀ ਕਮੇਡੀ ਦਾ ਕਿੰਗ ਜਸਵਿੰਦਰ ਭੱਲਾ ਸਾਡੇ ਕੋਲੋਂ ਸਦਾ ਲਈ ਵਿਛੜ ਗਿਆ। ਭੱਲੇ ਦੀ ਜਿਹੜੀ ਅੰਤਮ ਵੀਡੀਓ ਹਸਪੀਟਲ ਦੇ ਬੈੱਡ ਤੋਂ ਪਈ ਕਿਸੇ ਨੇ ਰਿਲੀਜ਼ ਕੀਤੀ ਹੈ, ਉਹ ਬਹੁਤ ਦਰਦਮਈ ਹੈ। ਕਿਹੜਾ ਪੰਜਾਬੀ ਹੋਏਗਾ ਜਿਹੜਾ ਭੱਲੇ ਦੀ ਉਸ ਅਵਸਥਾ ਨੂੰ, ਉਸ ਹਾਲਤ ਨੂੰ ਵੇਖ ਕੇ ਅੱਖਾਂ 'ਚੋਂ ਹੰਝੂ ਨਾ ਵਹਾ ਸਕਿਆ ਹੋਵੇ? ਪੰਜਾਬੀ ਜਸਵਿੰਦਰ ਭੱਲਾ ਨੂੰ ਬੇਹੱਦ ਪਿਆਰ ਕਰਦੇ ਸੀ। ਭੱਲਾ ਸਾਹਿਬ ਦਾ ਛਣਕਾਟਾ ਲੜੀਵਾਰ ਇੱਕ ਦੋ ਤਿੰਨ ਚਾਰ, ਭੱਲਾ ਸਾਹਿਬ ਦਾ ਛਣਕਾਟਾ ਹਰ ਕਿਸੇ ਦੇ ਕੰਨਾਂ 'ਚ ਗੂੰਜਦਾ। ਭੱਲਾ ਸਾਹਿਬ ਤੋਂ ਪਹਿਲਾਂ ਕਮੇਡੀ ਦਾ ਵਾਰਸ ਮਿਹਰ ਮਿੱਤਲ ਸੀ ਪੰਜਾਬੀ ਵਿੱਚ। ਮਿਹਰ ਮਿੱਤਲ ਤੋਂ ਬਾਅਦ ਜਿਹੜਾ ਸਥਾਨ ਜਸਵਿੰਦਰ ਭੱਲਾ ਜੀ ਨੇ ਬਣਾਇਆ, ਉਹ ਸ਼ਾਇਦ ਕਿਸੇ ਹੋਰ ਦੇ ਹਿੱਸੇ ਨਹੀਂ ਆਇਆ। ਭੱਲੇ ਨੇ ਕਮੇਡੀ ਕਿੰਗ ਬਣਨ ਦੇ ਨਾਲ ਨਾਲ ਪੰਜਾਬ ਦੇ ਪੰਜਾਬੀ ਦੇ ਪ੍ਰਸਿੱਧ ਕਲਾਕਾਰਾਂ ਦਾ ਸਾਥ, ਮੋਹ, ਮੁਹੱਬਤ, ਪਿਆਰ ਵੀ ਇੰਨਾ ਲਿਆ ਕਿ ਉਹ ਉਹਦੀ ਦਿਆਨਤਦਾਰੀ ਹੈ। ਆਈਜੀ ਉਮਰਾ ਨੰਗਲ ਇੱਕ ਵੀਡੀਓ 'ਚ ਗੱਲ ਸਾਂਝੀ ਕਰ ਰਹੇ ਸਨ ਕਿ ਉਹਨਾਂ ਦੇ ਵਿਆਹ ਤੇ ਉਹਨਾਂ ਨੇ ਭੱਲੇ ਨੂੰ, ਭੱਲਾ ਸਾਹਿਬ ਨੂੰ ਆਉਣ ਲਈ ਸੱਦਾ ਦਿੱਤਾ ਤਾਂ ਭੱਲਾ ਸਾਹਿਬ ਨੇ ਕਿਹਾ, ਮੈਂ ਇਕੱਲੇ ਨੇ ਨਹੀਂ ਆਉਣਾ, ਨਾਲ ਸਾਰਾ ਲੁਧਿਆਣਾ ਲੈ ਕੇ ਆਵਾਂਗਾ। ਉਮਰਾ ਨੰਗਲ ਦੇ ਵਿਆਹ ਤੇ ਭੱਲਾ ਕੁਲਦੀਪ ਮਾਣਕ, ਸੁਰਿੰਦਰ ਛਿੰਦਾ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਪ੍ਰਸਿੱਧ ਕਲੇ ਕਲਾਕਾਰ ਲੈ ਕੇ ਪਹੁੰਚਿਆ ਸੀ। ਭੱਲੇ ਦੀ ਕਲਾਕਾਰਾਂ ਦੇ ਵਿੱਚ ਇੱਕ ਛਵੀ ਸੀ, ਇੱਕ ਛਾਪ ਸੀ। ਹੋਰ ਤਾਂ ਹੋਰ ਭੱਲਾ ਸਾਹਿਬ ਦੇ ਵਿਛੜਨ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅੱਖਾਂ ਵੀ ਨਮ ਹੋਈਆਂ ਨੇ। ਭਗਵੰਤ ਆਪਣੇ ਸਾਰੇ ਰੁਝੇਵੇਂ, ਕੰਮਕਾਰ ਸਭ ਕੁਝ, ਮੁੱਖ ਮੰਤਰੀ ਦੇ ਬੜੇ ਰੁਝੇਵੇਂ ਹੁੰਦੇ ਨੇ, ਮੁੱਖ ਮੰਤਰੀ ਬੜਾ ਕੰਮਾਂ ਵਿੱਚ ਫਸਿਆ ਹੋਇਆ ਹੁੰਦਾ ਹੈ, ਉਸ ਲਈ ਟਾਈਮ ਕੱਢਣਾ ਕੋਈ ਸੁਖਾਲਾ ਨਹੀਂ ਹੈ। ਪਰ ਭਗਵੰਤ ਮਾਨ ਜੀ ਹੋਣਾਂ ਲਈ ਬੜੀ ਬਹਾਦਰੀ ਵਾਲੀ ਗੱਲ ਹੈ, ਬੜੀ ਦਲੇਰੀ ਵਾਲੀ ਗੱਲ ਹੈ ਕਿ ਉਹ ਸਾਰੇ ਰੁਝੇਵਿਆਂ ਚੋਂ ਵਕਤ ਕੱਢ ਕੇ ਕਲਾਕਾਰਾਂ ਦੀ, ਪੰਜਾਬ ਦੇ ਕਲਾਕਾਰਾਂ ਦੀ, ਆਪਣੇ ਸਾਥੀ ਕਲਾਕਾਰਾਂ ਦੀ ਬੇਹੱਦ ਜ਼ਿਆਦਾ ਕਦਰ ਕਰਦੇ ਨੇ। ਮਾਨ ਸਾਹਿਬ ਵੀ ਉਹਨਾਂ ਦੇ ਵਿਛੜਨ ਤੇ ਪਹੁੰਚੇ ਨੇ, ਉਹਨਾਂ ਦੀਆਂ ਅੱਖਾਂ ਨਮ ਨੇ। ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੇ ਮਾਨ ਨੇ ਜਸਵਿੰਦਰ ਭੱਲਾ ਜੀ ਦੇ ਵੈਰਾਗ ਤੇ ਵਿੰਜੋਗ ਲਈ ਆਪਣਾ ਟਾਈਮ ਕੱਢਿਆ, ਅੱਖਾਂ ਨਮ ਕੀਤੀਆਂ ਨੇ, ਉਹਨਾਂ ਲਈ ਬੋਲਿਆ ਹੈ।
ਆਪਣੇ ਸਾਰਿਆਂ ਦੇ ਚਹੇਤੇ, ਤੇ ਜਦੋਂ ਥੋੜ੍ਹਾ ਬਹੁਤ ਆਪਣੇ ਕੰਮਾਂ ਤੋਂ ਟੈਨਸ਼ਨਾਂ 'ਚ ਹੁੰਦੇ ਸੀ ਤਾਂ ਉਹਨਾਂ ਦੀਆਂ ਕੈਸਟਾਂ ਸੁਣ ਸੁਣ ਕੇ, ਉਹਨਾਂ ਦੀਆਂ ਫਿਲਮਾਂ ਦੇਖ ਦੇਖ ਕੇ ਰਿਲੈਕਸ ਹੁੰਦੇ ਸੀ। ਜਸਵਿੰਦਰ ਭੱਲਾ ਜੀ, ਉਹਨਾਂ ਦੀ ਮੌਤ ਹੋਈ ਤੇ ਬੜੀ ਅਫਸੋਸਨਾਕ ਗੱਲ ਹੈ ਪੰਜਾਬੀ ਕਲਾ ਜਗਤ ਲਈ ਵੀ ਔਰ ਪੰਜਾਬੀ ਮਾਂ ਬੋਲੀ ਲਈ ਵੀ।
ਇੰਝ ਹੀ ਨੀਰੂ, ਭੱਲਾ ਸਾਹਿਬ ਦੀ ਸਾਥਣ, ਜਿਹੜੀ ਛਣਕਾਟਿਆਂ ਵਿੱਚ ਹਮੇਸ਼ਾ ਭੱਲਾ ਸਾਹਿਬ ਦਾ ਸਾਥ ਦਿੰਦੀ ਸੀ, ਤਾਂ ਉਹ ਨੀਰੂ ਨੇ ਵੀ ਆਪਣੀ ਪੁਰਾਣੀ ਯਾਦ ਇੱਕ ਚੈਨਲਾਂ ਤੇ ਬੋਲਦਿਆਂ ਸਾਂਝੀ ਕੀਤੀ ਹੈ ਕਿ ਇੱਕ ਵਾਰੀ ਭੱਲਾ ਸਾਹਿਬ ਨੇ ਕਿਹਾ ਸੀ, ਜੇ ਆਪਾਂ ਮਰ ਗਏ ਤਾਂ ਮੈਨੂੰ ਜਦੋਂ ਲੈ ਕੇ ਜਾਣਾ ਤਾਂ ਛਣਕਾਟਾ ਪੈਂਦਾ ਜਾਵੇ, ਲੋਕ ਤਾੜੀਆਂ ਮਾਰਦੇ ਜਾਣ, ਮੈਨੂੰ ਕੋਈ ਰੋਵੇ ਨਾ। ਸ਼ਾਇਦ ਅਜਿਹਾ ਸੰਭਵ ਨਹੀਂ। ਭੱਲਾ ਸਾਹਿਬ ਨੇ ਉਲਟ ਕਹਿ ਦਿੱਤਾ। ਅੱਜ ਭੱਲਾ ਸਾਹਿਬ ਨੂੰ ਸਾਰਾ ਪੰਜਾਬ ਰੋ ਰਿਹਾ, ਬੱਚੇ ਬੱਚੇ ਦੀਆਂ ਅੱਖਾਂ ਨਮ ਨੇ। ਨਵੀਂ ਪੀੜ੍ਹੀ ਨੇ ਤਾਂ ਭੱਲਾ ਸਾਹਿਬ ਨੂੰ ਥੋੜ੍ਹੀਆਂ ਫਿਲਮਾਂ 'ਚ ਵੇਖਿਆ ਹੋਵੇਗਾ, ਪਰ ਜਿਹੜੇ ਜਿਹੜਾ ਇੱਕ ਯੁੱਗ ਤੀਹ ਤੇਤੀ ਸਾਲ ਪਹਿਲਾਂ ਭੱਲਾ ਸਾਹਿਬ ਨੇ ਕਮੇਡੀ ਦੇ ਵਿੱਚ ਖੜ੍ਹਾ ਕੀਤਾ ਸੀ, ਉਹ ਭੱਲਾ ਸਾਹਿਬ ਦਾ ਯੁੱਗ ਵੇਖਣ ਵਾਲੇ ਲੋਕ ਤਾਂ ਅੱਜ ਅੱਖਾਂ 'ਚ ਹੰਝੂ ਲੈ ਕੇ, ਮੂੰਹ ਸਿਰਹਾਣੇ 'ਚ ਦੇ ਕੇ ਰੋ ਰਹੇ ਨੇ। ਭੱਲਾ ਸਾਹਿਬ ਨੂੰ ਕੌਣ ਮਿਸ ਨਹੀਂ ਕਰਦਾ? ਉਹ ਬੰਦਾ ਜਿਹੜਾ ਪੰਜਾਬੀ ਸੁਣਦਾ ਹੈ, ਜਿਹੜਾ ਪੰਜਾਬੀ ਜਾਣਦਾ ਹੈ, ਦੁਨੀਆ ਦੇ ਹਰ ਕੋਨੇ ਵਿੱਚ ਬੈਠਾ ਭੱਲਾ ਸਾਹਿਬ ਨੂੰ ਚੇਤੇ ਕਰਕੇ ਅੱਖਾਂ ਨਮ ਕਰ ਰਿਹਾ ਹੈ।
ਮੈਂ ਵੀ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਰਿਸ਼ਤਾ ਗਵਾਇਆ। ਮੈਨੂੰ ਯਾਦ ਹੈ, ਇੱਕ ਵਾਰੀ ਅਸੀਂ ਇਕੱਠੇ ਬੈਠੇ ਸੀ, ਮੈਨੂੰ ਕਹਿੰਦੇ, ਵੈਸੇ ਹੀ ਗੱਲਾਂ ਕਰਨ ਲੱਗ ਗਏ, ਮੈਨੂੰ ਕਹਿੰਦੇ, ਜਦ ਆਪਾਂ ਮਰਾਂਗੇ ਨੀਲੂ, ਕੀ ਹੋਊਗਾ? ਮੈਂ ਕਿਹਾ, ਮੈਨੂੰ ਤਾਂ ਖੂਬ ਸਜਾ ਕੇ ਭੇਜਿਓ। ਕਹਿੰਦੇ, ਮੈਂ ਜਦੋਂ ਮਰੂੰਗਾ ਨਾ, ਬੈਸਟ ਆਫ ਜਸਵਿੰਦਰ ਭੱਲਾ ਲਗਾ ਦਿਓ, ਲੋਕੀ ਰੋਣ ਨਾ, ਲੋਕੀ ਹੱਸਦੇ ਜਾਣਗੇ ਜਸਵਿੰਦਰ ਭੱਲਾ ਜਾ ਰਿਹਾ।
ਪਾਣੀ ਲਿਆ। ਤੁਸੀਂ ਹੌਸਲਾ ਰੱਖੋ।
ਬਹੁਤ ਬਹੁਤ ਆਸਰਾ ਦੋਨਾਂ ਦਾ, ਜਸਵਿੰਦਰ ਦਾ ਤੇ ਬਾਲ ਮੁਕੰਦ ਸ਼ਰਮਾ ਦਾ, ਬਹੁਤ ਆਸਰਾ ਸੀ।
ਭੱਲਾ ਸਾਹਿਬ ਵਰਗਾ ਕਮੇਡੀ ਕਿੰਗ ਮੁੜ ਜੰਮਣਾ ਕੋਈ ਸੌਖਾਲਾ ਨਹੀਂ ਹੈ। ਭੱਲਾ ਸਾਹਿਬ ਦਾ ਰੂਪ ਕੋਈ ਧਾਰਨ ਕਰੇ, ਇਹ ਗੱਲ ਬੜੇ ਦੂਰ ਦੀ ਹੈ। ਸਾਡੇ ਪੰਜਾਬੀ ਕਮੇਡੀ ਜਗਤ ਨੂੰ ਜਗਤ ਨੂੰ ਪੰਜਾਬੀ ਫਿਲਮਾਂ ਦੀ ਦੁਨੀਆ ਨੂੰ ਤੇ ਹੋਰ ਪੰਜਾਬ ਦੀਆਂ ਬਹੁਤ ਸਾਰੀਆਂ ਸਟੇਜਾਂ ਜਿੱਥੇ ਭੱਲਾ ਸਾਹਿਬ ਜਦੋਂ ਜਾ ਕੇ ਖਲੋਂਦੇ ਸੀ, ਹਾਸਿਆਂ ਦੀ ਛਣਕਾਰ ਪੈਂਦੀ ਸੀ, ਲੋਕਾਂ ਦੀਆਂ ਤਾੜੀਆਂ ਗੂੰਜਦੀਆਂ ਸਨ। ਹੁਣ ਪੰਜਾਬ ਉਹਨਾਂ ਤਾੜੀਆਂ ਤੋਂ, ਉਹਨਾਂ ਛਣਕਾਰਾਂ ਤੋਂ, ਉਹਨਾਂ ਗੂੰਜਾਂ ਤੋਂ ਅਲੱਗ ਹੋ ਗਿਆ। ਉਹ ਭੱਲਾ ਸਾਹਿਬ ਤੇ ਗੱਲ ਬਿਲਕੁਲ ਢੁਕਦੀ ਹੈ, ਮਾਪੇ ਤੈਨੂੰ ਘੱਟ ਰੋਣਗੇ, ਬਹੁਤੇ ਰੋਣਗੇ ਦਿਲਾਂ ਦੇ ਜਾਨੀ। ਸਰਦਾਰ ਜਸਵਿੰਦਰ ਸਿੰਘ ਭੱਲਾ ਦਾ ਸਾਰਾ ਪੰਜਾਬ ਹੀ ਦਿਲਾਂ ਦਾ ਜਾਨੀ ਹੈ। ਅੱਜ ਭੱਲਾ ਸਾਹਿਬ ਨੂੰ ਰੋ ਰਿਹਾ। ਭੱਲਾ ਸਾਹਿਬ ਦੇ ਵਿਯੋਗ 'ਚ, ਭੱਲਾ ਸਾਹਿਬ ਦੇ ਵਿਰਾਗ ਵਿੱਚ ਲੋਕ ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ, ਸੁਣ ਰਹੇ ਨੇ, ਗਾ ਰਹੇ ਨੇ, ਮਹਿਸੂਸ ਕਰ ਰਹੇ ਨੇ। ਵੱਖ-ਵੱਖ ਤਰ੍ਹਾਂ ਦੀਆਂ ਰੀਲਾਂ ਸੋਸ਼ਲ ਮੀਡੀਆ ਤੇ ਭੱਲਾ ਸਾਹਿਬ ਦੀ ਯਾਦ ਵਿੱਚ ਚੱਲ ਰਹੀਆਂ ਨੇ। ਭੱਲਾ ਸਾਹਿਬ ਦੀਆਂ ਛੋਟੀਆਂ-ਮੋਟੀਆਂ ਗੱਲਾਂ ਇੰਨੀਆਂ ਹਰਮਨ ਪਿਆਰੀਆਂ ਹੋ ਰਹੀਆਂ ਨੇ, ਲੋਕ ਵੇਖ-ਵੇਖ ਕੇ ਹੈਰਾਨ ਹੋ ਰਹੇ ਹਨ। ਭੱਲਾ ਸਾਹਿਬ ਤੋਂ ਗਿੱਪੀ ਗਰੇਵਾਲ ਨੇ ਇੱਕ ਵੀਡੀਓ ਵਿੱਚ ਜਿਹੜਾ ਬਿਸਕੁਟ ਖੋਹਿਆ, ਉਹ ਰੀਲ ਭੱਲਾ ਸਾਹਿਬ ਦੇ ਵਿਛੜਨ ਤੋਂ ਬਾਅਦ ਬੜੀ ਫੇਮਸ ਹੋ ਰਹੀ ਹੈ। ਨਾਲ ਨਾਲ ਸਾਨੂੰ ਉਹ ਵੇਖ ਕੇ ਖੁਸ਼ੀ ਵੀ ਹੋ ਰਹੀ ਹੈ ਕਿ ਭੱਲਾ ਸਾਹਿਬ ਦੇ ਸਾਥੀ ਕਲਾਕਾਰ ਉਹਨਾਂ ਨਾਲ ਕਿੰਨੀ ਮੁਹੱਬਤ ਕਰਦੇ ਸਨ। ਉਹਨਾਂ ਦੀ ਸ਼ੂਗਰ ਵਰਗੀ ਬਿਮਾਰੀ, ਉਹਨਾਂ ਦੀ ਇਹ ਹਾਲਤ ਵੇਖ ਕੇ ਉਹ ਉਹਨਾਂ ਨੂੰ ਮਿੱਠਾ ਨਹੀਂ ਸੀ ਖਾਣ ਦੇ ਰਹੇ। ਇਸ ਤੋਂ ਵੀ ਅਗਲੀ ਗੱਲ, ਇੱਕ ਛੋਟਾ ਜਿਹਾ ਕਲਿੱਪ ਭੱਲਾ ਸਾਹਿਬ ਦਾ ਹੋਰ ਵੇਖਣ ਨੂੰ ਮਿਲਿਆ, ਜਿਸ ਵਿੱਚ ਭੱਲਾ ਸਾਹਿਬ ਕਹਿ ਰਹੇ ਨੇ, ਮੈਨੂੰ ਤੇ ਡਾਕਟਰਾਂ ਨੇ ਦੱਸ ਦਿੱਤਾ ਸੀ ਕਿ ਮੇਰੀ ਹਾਲਤ ਕ੍ਰਿਟੀਕਲ ਹੈ। ਮੈਂ ਹੌਲੀ ਕੁ ਦਿਨੇ ਆਪਣੇ ਪੁੱਤਰ ਨਾਲ ਵੀ ਇਹ ਗੱਲ ਸ਼ੇਅਰ ਕਰ ਲਈ ਸੀ, ਪਰ ਬਾਕੀ ਸਭ ਫੈਮਿਲੀ ਨੂੰ ਨਹੀਂ ਦੱਸੀ। ਭੱਲਾ ਸਾਹਿਬ ਕੁਝ ਦਿਨ ਪਹਿਲਾਂ ਹੀ ਆਪਣੇ ਆਪ 'ਚ ਤਿਆਰ ਸੀਗੇ ਕਿ ਉਹਨਾਂ ਦੀ ਹਾਲਤ ਕ੍ਰਿਟੀਕਲ ਹੈ, ਉਹਨਾਂ ਦੀ ਸਿਚੁਏਸ਼ਨ ਕੋਈ ਬਹੁਤ ਚੰਗੀ ਨਹੀਂ ਹੈ। ਉਹ ਜਾਣ ਚੁੱਕੇ ਸਨ ਕਿ ਪਤਾ ਨਹੀਂ ਉਹਨਾਂ ਨੇ ਸਰਵਾਈਵ ਕਰਨਾ ਕਿ ਨਹੀਂ ਕਰਨਾ। ਭਾਵੇਂ ਸੰਪੂਰਨ ਰੂਪ ਵਿੱਚ ਭੱਲਾ ਸਾਹਿਬ ਦੀ ਕੋਈ ਬਿਮਾਰੀ ਸਾਹਮਣੇ ਨਹੀਂ ਆਈ, ਪਰ ਭੱਲਾ ਸਾਹਿਬ ਫੰਗਸ ਦੀ ਗੱਲ ਕਰ ਰਹੇ ਨੇ। ਇੱਕ ਵੀਡੀਓ ਵਿੱਚ ਭੱਲਾ ਸਾਹਿਬ ਆਪਣੀ ਬਿਮਾਰੀ ਬਾਰੇ ਸੰਖੇਪ ਜਿਹੀ ਜਾਣਕਾਰੀ ਦੇ ਰਹੇ ਨੇ। ਉਹ ਸਭ ਕੁਝ ਦੇਖ ਕੇ ਮਨ ਭਰਦਾ, ਦਿਲ ਕਰਦਾ, ਭੱਲਾ ਸਾਹਿਬ ਅਸੀਂ ਤੁਹਾਨੂੰ ਇਸ ਅਵਸਥਾ ਵਿੱਚ ਕਿਉਂ ਨਹੀਂ ਮਿਲ ਸਕੇ। ਭੱਲਾ ਸਾਹਿਬ ਦੀ ਯਾਦ ਸਾਡੀਆਂ, ਸਾਡੀ ਟੀਮ ਦੀਆਂ ਅੱਖਾਂ ਵੀ ਨਮ ਨੇ। ਭੱਲਾ ਸਾਹਿਬ ਦੇ ਚਲੇ ਜਾਣ ਤੇ ਮਨ ਭਰ ਆਉਂਦਾ ਹੈ। ਭੱਲਾ ਸਾਹਿਬ ਦੇ ਛਣਕਾਟੇ, ਭੱਲਾ ਸਾਹਿਬ ਦੀਆਂ ਕੱਲੀਆਂ ਕੱਲੀਆਂ ਗੱਲਾਂ, ਕਿਲਕਾਰੀਆਂ ਯਾਦ ਆਉਂਦੀਆਂ ਨੇ। ਪੰਜਾਬੀ ਯੂਨੀਵਰਸਿਟੀ ਵਿੱਚ ਭੱਲਾ ਸਾਹਿਬ ਨਾਲ ਕਾਫੀ ਵਰੇ ਪਹਿਲਾਂ ਮੈਂ ਵੀ ਦੋ ਚਾਰ ਵਾਰ ਮਿਲਿਆ ਸੀ, ਜਦੋਂ ਜ਼ਿੰਦਗੀ ਦੀ ਸ਼ੁਰੂਆਤ ਸੀ ਤੇ ਭੱਲਾ ਸਾਹਿਬ ਹਸਾਉਂਦੇ ਸੀ, ਤਾਂ ਭੱਲਾ ਸਾਹਿਬ ਦੇ ਹਾਸਿਆਂ ਨੇ ਮੈਨੂੰ ਭੱਲਾ ਸਾਹਿਬ ਨੂੰ ਮਿਲਣ ਲਈ ਮਜਬੂਰ ਕੀਤਾ ਸੀ। ਮੈਨੂੰ ਵੀ ਯਾਦ ਨੇ ਯੂਨੀਵਰਸਿਟੀ ਵਿੱਚ ਭੱਲਾ ਸਾਹਿਬ ਨਾਲ ਉਹ ਬਿਤਾਏ ਪਲ, ਭੱਲਾ ਸਾਹਿਬ ਨਾਲ ਰੱਜ ਕੇ ਕੀਤੀਆਂ ਗੱਲਾਂ। ਭੱਲਾ ਸਾਹਿਬ ਨਾਲ ਲੰਘਦਿਆਂ ਆਉਂਦਿਆਂ ਮੈਂ ਕਦੇ ਕਦਾਈ ਜ਼ਰੂਰ ਮਿਲ ਲੈਂਦਾ ਸਾਂ। ਭੱਲਾ ਸਾਹਿਬ ਨਾਲ ਟੈਲੀਫੋਨਿਕਲੀ ਵੀ ਮੇਰੀਆਂ ਗੱਲਾਂ ਹੋ ਜਾਂਦੀਆਂ ਸਨ, ਪਰ ਮੈਂ ਅਭਾਗਾ ਰਿਹਾ, ਬਹੁਤ ਵਾਰੀ ਚਾਹ ਕੇ ਵੀ ਭੱਲਾ ਸਾਹਿਬ ਦੀ ਇੱਕ ਕੋਈ ਚੰਗੀ ਮੁਲਾਕਾਤ ਨਹੀਂ ਕਰ ਕਰ ਸਕਿਆ, ਜਿਹੜਾ ਮੈਨੂੰ, ਮੇਰੇ ਮਨ ਨੂੰ, ਮੇਰੇ ਦਿਲ ਨੂੰ, ਮੇਰੇ ਦਿਮਾਗ ਨੂੰ ਹਮੇਸ਼ਾ ਰੜਕਦਾ ਰਹੇਗਾ ਕਿ ਭੱਲਾ ਸਾਹਿਬ ਦੇ ਵਿਚਾਰ, ਭੱਲਾ ਸਾਹਿਬ ਦੇ ਬੋਲ ਮੈਂ ਕਿਉਂ ਨਹੀਂ ਫਿਲਮਾ ਸਕਿਆ, ਕਿਉਂ ਰਿਕਾਰਡ ਨਹੀਂ ਕਰ ਸਕਿਆ। ਪਰ ਭੱਲਾ ਸਾਹਿਬ ਦੀਆਂ ਗੱਲਾਂ ਕਮੇਡੀ ਤੋਂ ਉੱਪਰ ਵੀ ਬੜੀਆਂ ਗੰਭੀਰ ਸਨ। ਭੱਲਾ ਸਾਹਿਬ ਜ਼ਿੰਦਗੀ, ਸਫਲਤਾ, ਹਿੰਮਤ ਬਾਰੇ ਵੀ ਬੜਾ ਅੱਛਾ ਬੋਲਦੇ ਮੈਂ ਆਪਣੇ ਕੰਨਾਂ ਨਾਲ ਸੁਣੇ ਨੇ। ਸੋ ਹੁਣ ਮੇਰੀ ਵੀ ਭੱਲਾ ਸਾਹਿਬ ਨੂੰ ਵਿਛੜਨ ਤੇ ਭੱਲਾ ਸਾਹਿਬ ਦੇ ਵਿਯੋਗ ਸ਼ਰਧਾਂਜਲੀ ਅਰਪਿਤ ਹੈ। ਜੈ ਹਿੰਦ ਭੱਲਾ ਸਾਹਿਬ।